Snow Music Studio. Snow Music Studio.
ਮੈਂ ਕੌਂਸਲਰ ਹਰੀਓਮ ਨਗਰ ਪੰਚਾਇਤ ਬਿਲਗਾ। ਜਿਹੜੀ ਅੱਜ ਬਰਸਾਤ ਦੀ ਪਹਿਲੀ ਬਾਰਿਸ਼ ਹੋਈ ਆ, ਜਿਹਦੇ ਨਾਲ ਪਹਿਲੀ ਬਾਰਿਸ਼ ਨਾਲ ਹੀ ਬਿਲਗੇ ਦੇ ਵਿੱਚ ਬਹੁਤ ਹੀ ਪਾਣੀ ਦਾ ਬੁਰਾ ਹਾਲ ਹੋ ਗਿਆ ਆ। ਇਹ ਇੱਦਾਂ ਹੀ ਬਾਜੀਗਰ ਮਹੱਲਾ ਜਿਹੜਾ ਆ, ਪੱਤੀ ਬੱਗਾ ਦੇ ਵਿੱਚ ਪਵਾੜਾ ਰੋਡ ਆ, ਉਹਦੇ ਵਿੱਚ ਵੀ ਅਸੀਂ ਵੀਡੀਓ ਬਣਾ ਕੇ ਪਾਈਆਂ, ਜਿੱਥੇ ਮਤਲਬ ਫੁੱਟ ਫੁੱਟ ਡੇਢ ਡੇਢ ਫੁੱਟ ਪਾਣੀ ਆ। ਇਸੇ ਤਰ੍ਹਾਂ ਪੱਤੀ ਭੱਟੀ ਜੋ ਗੁਰਦੁਆਰਾ ਸਾਹਿਬ ਨੂੰ ਰਸਤਾ ਜਾਂਦਾ ਆ, ਪਿਪਲੀ ਸਾਹਿਬ ਨੂੰ, ਪਿਪਲੀ ਸਾਹਿਬ ਤੋਂ ਗੁਰਦੁਆਰਾ ਸਾਹਿਬ ਗੁਰੂ ਅਰਜਨ ਦੇਵ ਜੀ ਜਿਹੜਾ ਵੱਡਾ ਗੁਰਦੁਆਰਾ ਸਾਡੇ ਕਿਹਾ ਜਾਂਦਾ ਆ, ਇਹ ਰਸਤਾ ਮੇਨ ਸੰਗਤ ਦਾ ਰਸਤਾ ਆ, ਜਿਹਦੇ ਵਿੱਚ ਸੰਗਤ ਨੂੰ ਬੜੀ ਸਮੱਸਿਆ ਆਉਂਦੀ ਆ। ਇਸ ਕਰਕੇ ਇਹ ਪਾਣੀ ਦੀ ਸਮੱਸਿਆ ਨਾਲ ਘਰਾਂ ਦੇ ਵਿੱਚ ਵੀ ਪਾਣੀ ਜਿਹੜਾ ਜਾ ਵੜਿਆ, ਕਈਆਂ ਦਾ ਮਤਲਬ ਨੁਕਸਾਨ ਵੀ ਹੋਇਆ, ਜਿਨ੍ਹਾਂ ਦੇ ਪੇਟੀਆਂ, ਸੋਫੇ ਕਈਆਂ ਦੇ ਮਤਲਬ ਜਿਹੜੇ ਆ ਖਰਾਬ ਹੋ ਗਏ ਆ। ਇਸ ਕਰਕੇ ਅਸੀਂ ਵੀ ਕੌਂਸਲਰ ਦੇ ਵਿੱਚ ਕਈ ਵਾਰੀ ਪ੍ਰਧਾਨ ਜੀ ਦੀ, ਈਓ ਸਾਹਿਬ ਦੇ ਧਿਆਨ 'ਚ ਲਿਆਂਦਾ ਵੀ ਜਿਹੜੀ ਬਰਸਾਤ ਆਉਣ ਵਾਲੀ ਆ, ਇਹ ਤੋਂ ਪਹਿਲਾਂ ਸਮੱਸਿਆ ਜਿਹੜੀ ਆ ਖਾਲੇ ਜਿਹੜੇ ਪੱਧਰੇ ਕਰਾਏ ਜਾਣ, ਕੋਈ ਛੱਪੜਾਂ ਦੀ ਜਿੰਨੀ ਵੀ ਸਮੱਸਿਆ ਆ ਉਹ ਵੀ ਦੂਰ ਕੀਤੀ ਜਾਵੇ। ਪਰ ਕੁਛ ਛੱਪੜਾਂ ਦੀ ਹੋ ਗਈ, ਜਿਨ੍ਹਾਂ ਛੱਪੜਾਂ ਦੀ ਹੋਈ ਆ ਉਹਨਾਂ ਦੇ ਵਿੱਚ ਵੀ ਕਈਆਂ ਛੱਪੜਾਂ ਦੀਆਂ ਪੁਲੀਆਂ ਬੰਦ ਆ, ਕਈਆਂ ਦੇ ਪੈਪ ਛੋਟੇ ਪਾਏ ਆ, ਉਹ ਰਸਤਿਆਂ ਦੇ ਵਿੱਚ ਜਿਹੜੀ ਬਾਰਿਸ਼ ਦੇ ਪਾਣੀ ਨਾਲ ਜਿਹੜਾ ਜ਼ਿਆਦਾ ਸਮੱਸਿਆ ਆਈ ਆ। ਇਸ ਕਰਕੇ ਅਸੀਂ ਦੁਬਾਰਾ ਫੇਰ ਵੀ ਬੇਨਤੀ ਕਰਦੇ ਹਾਂ ਈਓ ਸਾਹਿਬ, ਪ੍ਰਧਾਨ ਜੀ ਨੂੰ ਵੀ ਜਿੰਨਾ ਵੀ ਜਲਦੀ ਹੋ ਸਕਦਾ ਆ, ਇਹ ਗੰਦੇ ਪਾਣੀ ਦਾ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਜਾਂਦਾ ਆ, ਰਸਤਿਆਂ ਦੇ ਵਿੱਚ ਰੁਕ ਜਾਂਦਾ ਆ, ਇਹਦਾ ਹੱਲ ਕੀਤਾ ਜਾਵੇ। ਇਸ ਕਰਕੇ ਕੋਈ ਵੀ ਜਿਹੜੀ ਸ਼ਹਿਰ ਦੀ ਸਮੱਸਿਆ ਆ, ਉਹਨੂੰ ਜਲਦੀ ਤੋਂ ਜਲਦੀ ਜਿਹੜਾ ਪ੍ਰਧਾਨ ਜੀ ਜਾਂ ਈਓ ਦੀ ਮਸਲਾ ਬਣਦਾ ਵੀ ਉਹ ਜਲਦੀ ਤੋਂ ਜਲਦੀ ਹੱਲ ਕਰਾ ਕੇ ਪਬਲਿਕ ਨੂੰ ਜਿਹੜੀ ਆ ਸਹੀ ਸਹੂਲਤ ਦਿੱਤੀ ਜਾਵੇ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਬੀ, ਇਹ ਜਿਹੜਾ ਛੱਪੜ ਦਾ ਪਾਣੀ ਹੈ ਜਿਹੜਾ ਲੋਕਾਂ ਦੇ ਘਰਾਂ ਵਿੱਚ ਵੜਿਆ ਆ, ਤੁਸੀਂ ਬਾਹਰ ਖੜੇ ਆ, ਸਾਰੇ ਮਹੱਲੇ ਵਾਲੇ ਜਿਹੜੇ ਆ ਸਭ ਬਾਹਰ ਖੜੇ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ। ਹਾਂਜੀ ਭਾਜੀ, ਅਸੀਂ ਇਹਦੇ ਬਾਰੇ ਇਹ ਕਹਿਣਾ ਚਾਹੁੰਦੇ ਹਾਂ ਕਿ ਜਦੋਂ ਭੱਟੀ ਕੇ ਪਾਸੇ ਪਾਰਕ ਨਹੀਂ ਸੀ ਬਣੀ, ਉਦੋਂ ਕਦੇ ਰਾਹ ਦੇ ਵਿੱਚ ਪਾਣੀ ਨਹੀਂ ਸੀ ਆਇਆ। ਜਦੋਂ ਦੀ ਭੱਟੀ ਕੇ ਪਾਸੇ ਪਾਰਕ ਬਣਾਈ ਆ ਤੇ ਇਹ ਸਾਰਾ ਪਾਣੀ ਭੱਟੀ ਕੇ ਪਾਸੇ ਦਾ, ਭਲਾਈ ਕੇ ਪਾਸੇ ਦਾ, ਭੋਜੇ ਕੇ ਪਾਸੇ ਦਾ ਸਾਡੇ ਪਾਸੇ ਆ ਰਿਹਾ। ਇਹਦਾ ਕੋਈ ਹੱਲ ਨਹੀਂ ਹੋ ਰਿਹਾ। ਸਾਨੂੰ ਪਾਰਕ ਨਹੀਂ ਚਾਹੀਦੀ ਭਲਾਈ ਕੇ ਪਾਸੇ ਦਾ, ਅਸੀਂ ਪਾਣੀ ਬੰਦ ਕਰਨਾ। ਉਹ ਪਾਰਕ ਦੇ ਵਿੱਚ ਮੁੜ ਕੇ ਉਹੋ ਹੀ ਛੱਪੜ ਬਣੂਗਾ ਜਿਹੜਾ ਅੱਗੇ ਸੀਗਾ। ਉਦੋਂ ਰੋਕਿਆ ਤੇ ਕੋਈ ਰੁਕਿਆ ਨਹੀਂ, ਪਰ ਸਾਨੂੰ ਉਸ ਪਾਰਕ ਬਣੀ ਦਾ ਸੁੱਖ ਨਹੀਂ ਹੋਇਆ, ਸਾਨੂੰ ਦੁੱਖ ਬਹੁਤ ਆ। ਉੱਥੇ ਸੁਧਾ ਨਸ਼ਾ ਵਿਕਦਾ, ਉੱਥੇ ਉਹ ਕੰਮ ਹੋ ਰਿਹਾ ਜਿਹੜਾ ਨਹੀਂ ਹੋਣਾ ਚਾਹੀਦਾ। ਪਰ ਸਾਡੀ ਇਹ ਮੰਗ ਆ ਕਿ ਸਾਡਾ ਭੱਟੀ ਕੇ ਪਾਸੇ ਦਾ ਜਿਹੜਾ ਪਾਣੀ ਆ ਉਹ ਇੱਧਰ ਰਹੂਗਾ ਤਾਂ ਭਲਾਈ ਕੇ ਪਾਸੇ ਦਾ ਉਹ ਆਪਣੇ ਪਾਸੇ ਰੱਖਣ। ਜਿੱਥੇ ਪਾਰਕ ਬਣਾਈ ਆ ਉੱਥੇ ਜਿੱਦਾਂ ਅੱਗੇ ਛੱਪੜ ਸੀ ਉੱਦਾਂ ਰਹਿਣਾ ਚਾਹੀਦਾ। ਸਾਡੇ ਤਾਂ ਘਰਾਂ ਦੇ ਵਿੱਚ ਪਾਣੀ ਇੰਨਾ, ਅਸੀਂ ਰੋਟੀ ਨਹੀਂ ਪਕਾਈ ਸਵੇਰ ਦੀ, ਸਵੇਰ ਦੇ ਭੁੱਖੇ ਤੇ ਆਏ ਤੁਰੇ ਫਿਰਦੇ। ਨਾ ਕੋਈ ਐਮਸੀ ਸੁਣਦਾ, ਨਾ ਕੋਈ ਪ੍ਰਧਾਨ ਸੁਣਦਾ, ਨਾ ਸਾਡਾ ਉਹਨਾਂ ਨੇ ਫੋਨ ਚੱਕਿਆ। ਸਾਡਾ ਇਹ ਹੱਲ ਹੋਣਾ ਚਾਹੀਦਾ, ਅਸੀਂ ਕੀ ਕਰੀਏ?
ਅਸੀਂ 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 ਸੁਣਿਆ ਵੀ ਅ, ਔਰਤ ਔਰਤ ਦੇ ਦੁੱਖ ਸੁਣਦੀ ਆ।
ਹਾਂਜੀ।
ਤੁਹਾਡੇ ਮਹੱਲੇ ਦੀ ਜਿਹੜੀ ਹੈਗੀ ਆ ਵਾਰਡ ਦੀ ਬੀਬੀ ਔਰਤ ਆ, ਔਰਤ ਜਿਹੜੀ ਉਹ ਐਮਸੀ ਆ, ਕੀ ਉਹ ਆਈ ਸੀਗੀ?
ਹਾਂਜੀ, ਆਈ ਸੀ, ਆਈ ਸੀ, ਉਹਨੇ ਸਾਨੂੰ ਕੋਈ ਜਵਾਬ ਨਹੀਂ ਦਿੱਤਾ।
ਉਹ ਇੱਥੇ ਗੱਲਬਾਤ ਸੁਣੀ ਤੁਹਾਡੀ ਗੱਲ?
ਉਹ ਇੱਥੇ ਦੋ ਚਾਰ ਮਿੰਟ ਖੜੀ ਆ, ਖੜ ਕੇ ਦੇਖ ਕੇ ਤਾਂ ਉਹ ਮੁੜ ਗਈ, ਕਹਿੰਦੀ ਮੈਂ ਗੁਰਨਾਮ ਭਾਜੀ ਨੂੰ ਲੈ ਕੇ ਆਉਂਦੀ ਆ। ਫੋਨ ਲਾ ਕੇ ਪ੍ਰਧਾਨ ਜੀ ਨੂੰ ਚਲੇ ਗਈ ਆ। ਸਾਨੂੰ ਨਹੀਂ ਪਤਾ ਹੁਣ ਉਹ ਆਪਣੇ ਘਰ ਗਈ ਆ, ਪਤਾ ਨਹੀਂ ਪ੍ਰਧਾਨ ਦੇ ਘਰ ਆ। ਹੁਣ ਅਸੀਂ ਤੁਹਾਡੇ ਨਾਲ ਉਹਨਾਂ ਦੇ ਘਰ ਜਾਣਾ ਚਾਹੁੰਦੇ ਆ, ਅਸੀਂ ਉਹਨਾਂ ਨੂੰ ਮਿਲਣਾ ਚਾਹੁੰਦੇ। ਤੁਸੀਂ ਵਿੱਚੋਂ ਛੱਡ ਕੇ ਸਾਨੂੰ ਕਿਉਂ ਗਏ? ਸਾਡਾ ਹੱਲ ਕਿਉਂ ਨਹੀਂ ਕੀਤਾ? ਕੋਈ ਜਵਾਬ ਕਿਉਂ ਨਹੀਂ ਦਿੱਤਾ? ਹੁਣ ਉਹਨੇ ਫੋਨ ਨਹੀਂ ਦਿੱਤਾ, ਕਹਿੰਦੀ ਫੋਨ ਨਹੀਂ ਚੱਕਦੀ, ਕਹਿੰਦੀ ਮੈਂ ਘਰੇ ਆ ਨਹੀਂ।
ਇੱਕ ਪਿੱਛੇ ਗੱਲ ਚੱਲੀ ਸੀਗੀ, ਜਦੋਂ ਸਾਫ਼ ਸਫਾਈ ਦੀ ਗੱਲ ਚੱਲੀ ਸੀ, ਪ੍ਰਧਾਨ ਜੀ ਨੇ ਕਿਹਾ ਸੀ ਵੀ ਇਹ ਵਿਆਹ ਵਿਊ ਤਾਂ ਤੁਹਾਡੇ ਆਉਂਦੇ ਰਹਿੰਦੇ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਹਾਂਜੀ ਹਾਂਜੀ, ਇਹਦੇ ਬਾਰੇ ਅਸੀਂ ਜਿੰਨੀਆਂ
ਇਹ ਲਫ਼ਜ਼ ਕਿੱਥੇ ਤੱਕ ਸਹੀ ਨੇ?
ਅਸੀਂ ਮਜਲਾ ਪਾਇਆ ਸੀ।
ਬੀਬੀਆਂ ਅਸੀਂ ਗਈਆਂ, ਅਸੀਂ ਇਹ ਗੱਲ ਕੀ ਕਿ ਮੇਲਾ ਆਇਆ ਆ, ਸਾਡੇ ਪਾਸੇ ਸਫਾਈ ਕਰਾਓ, ਵਿਆਹ ਗੁਰੂ ਅਰਜਨ ਦੇਵ ਜੀ ਦਾ।
ਮਿਲਾ ਨਹੀਂ ਸੀ ਪਿਆ।
ਉਹ ਕਹਿੰਦਾ ਮੇਲਿਆਂ ਨੇ ਤਾਂ ਮੇਰੀ ਮੱਤ ਮਾਰੀ ਪਈ ਆ। ਪ੍ਰਧਾਨ ਜੀ ਨੇ ਬੋਲ ਸਾਨੂੰ ਇਹ ਜਵਾਬ ਦਿੱਤਾ, ਕਹਿੰਦਾ ਮੇਲਿਆਂ ਨੇ ਮੱਤ ਮਾਰੀ ਪਈ, ਅੱਗੇ ਮੀਆਂ ਡੇਰੇ ਵਾਲਾ ਦਾ ਮੇਲਾ ਸੀ, ਹੁਣ ਤੁਸੀਂ ਆ ਕੇ ਕਹਿ ਮੇਲਾ। ਮੇਲਿਆਂ ਦੀ ਸਫਾਈ ਸੇਵਾਦਾਰ ਕਰਦੇ ਹੁੰਦੇ ਆ, ਉਹ ਸਾਡਾ ਕੋਈ ਰੋਲ ਨਹੀਂ, ਕਮੇਟੀ ਵਾਲਿਆਂ ਦੀ ਕੋਈ ਜ਼ਿੰਮੇਵਾਰੀ ਨਹੀਂ।
ਕਮੇਟੀ ਵਾਲਿਆਂ ਦੀ ਕੋਈ ਜ਼ਿੰਮੇਵਾਰੀ ਨਹੀਂ ਗੀ ਕਹਿੰਦੇ।
ਉਹਨਾਂ ਨੇ ਇਹ ਜਵਾਬ ਦਿੱਤਾ ਸਾਨੂੰ। ਅਸੀਂ ਗਏ ਸੀ, ਫੇਰ ਸਾਡੇ ਨਿਆਣਿਆਂ ਨੇ ਸਾਰੀ ਆਪ ਸਫਾਈ ਧੁਰ ਤੱਕ ਕੀਤੀ ਆ। ਸਾਰੀਆਂ ਜਿੰਨੀਆਂ ਪਾਰਕ ਦੇ ਮੂਹਰੇ ਟਰਾਲੀਆਂ ਭਰ ਭਰ ਕੇ ਰੋੜੇ ਬੱਟੇ ਜੋ ਸੀ ਸਾਰਾ ਰਾਹ ਸਾਫ਼ ਕੀਤਾ ਉਹਨਾਂ ਨੇ। ਅਸੀਂ ਨਹੀਂ ਮੁੜ ਕੇ ਇਹਨਾਂ ਨੂੰ ਕਿਹਾ ਕੋਈ ਵੀ।
ਜਿਹੜੀ ਪਾਰਕ ਬਣ ਤੁਸੀਂ ਕਹਿੰਦੇ ਪਾਰਕ ਬਣੀ ਹੈ, ਪਾਰਕ ਦੀ ਮੰਗ ਕਿਹਨੇ ਕੀਤੀ ਸੀਗੀ?
ਪਾਰਕ ਦੀ ਮੰਗ ਤਾਂ ਜੀ ਸਾਨੂੰ ਨਹੀਂ ਪਤਾ, ਉਦੋਂ ਐਮਸੀ ਸੀਗੀ ਗੁਰਮੀਤ ਕੌਰ, ਉਹਨਾਂ ਨੇ ਜੋ ਵੀ ਕਰ ਲਿਆ ਸਾਨੂੰ ਨਹੀਂ ਪਤਾ।
ਸਾਨੂੰ ਪਤਾ ਵੀ ਨਹੀਂ। ਗੁਰਮੀਤ ਕੌਰ।
ਦੋ ਬੰਦਿਆਂ ਨੇ ਉਹਨਾਂ ਨੂੰ ਹਟਾਇਆ ਵੀ ਭਈ ਇੱਥੇ ਨਹੀਂ ਪਾਰਕ ਬਣਨੀ ਚਾਹੀਦੀ, ਪਰ ਉਹਨਾਂ ਨੇ ਆਪਣੇ ਜ਼ੋਰ ਨਾਲ ਪਾਰਕ ਤਾਂ ਦਿੱਤੀ ਬਣਾ। ਪਰ ਸਾਨੂੰ ਇਸ ਵੇਲੇ ਉਸ ਪਾਰਕ ਦਾ ਇਹ ਦੁੱਖ ਵਾ ਕਿ ਉੱਥੇ ਇੰਨਾ ਗੰਦ ਪਿਆ ਆ, ਇੰਨਾ ਉੱਥੇ ਨਸ਼ਾ ਵਿਕਦਾ, ਇੱਕ ਪਾਣੀ ਸਾਡਾ ਉਹਨਾਂ ਦਾ ਇੱਧਰਲੇ ਪਾਸੇ ਆਉਂਦਾ, ਉਹ ਅਸੀਂ ਬੰਦ ਕਰਨਾ ਚਾਹੁੰਦੇ ਆ।
ਸਾਡੇ ਬੱਚੇ ਨਹੀਂ ਬਾਹਰ ਨਿਕਲ ਸਕਦੇ।
ਤੇ ਸਾਡੇ ਨਾਲ ਤੁਸੀਂ ਹਿੰਮਤ ਕਰੋ ਤੇ ਸਾਡਾ ਇਹ ਕੰਮ ਕਰਾਓ ਜ਼ਰੂਰ।
ਤੁਸੀਂ ਇਹ ਚੀਜ਼ ਨੂੰ ਮੰਨਦੇ ਆ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਨੁਮਾਇੰਦੇ ਹੈਗੇ ਆ, ਐਮਸੀ ਜਾਂ ਪ੍ਰਧਾਨ ਆ, ਆਪਣੀ ਜ਼ਿੰਮੇਵਾਰੀ ਤੋਂ ਭੱਜ ਗਏ ਨੇ?
ਹਾਂ, ਭੱਜੀ ਹੋਏ ਆ, ਭੱਜੀ ਹੋਏ ਆ, ਸਾਨੂੰ ਮਿਲਦੇ ਨਹੀਂ, ਫੋਨ ਨਹੀਂ ਚੱਕਦੇ।
ਬਿਲਕੁਲ ਬਿਲਕੁਲ ਭੱਜੇ ਆ।
ਕਦੇ ਫੋਨ ਕਰ ਲਓ ਚੱਕਦੇ ਨਹੀਂ ਹੈ, ਕਦੋਂ ਕਿਸੇ ਦੀ ਗੱਲ ਨਹੀਂ ਸੁਣਦੇ।
ਬਹਾਨੇ।
ਸਾਨੂੰ ਇਹ ਪਤਾ।
ਪਰ ਉਹ ਤਾਂ ਦਾਅਵਾ ਕਰਦੇ ਕਿ ਵੀ ਬਿਲਗਾ ਇੱਕ ਵਿਕਾਸ ਮਾਡਲ ਬਣ ਗਿਆ ਹੈ ਜਾਂ ਬਣਾ ਰਹੇ ਆ।
ਮੈਂ ਕਹਿੰਦੀ ਬਿਲਗੇ ਜਿੰਨਾ ਗੰਦ ਹੀ ਹੈ ਨਹੀਂ ਕਿਤੇ, ਗੰਦ ਹੀ ਹੈ ਨਹੀਂ।
ਆ ਦੇਖ ਲਓ, ਦੇਖ ਲਓ ਕਿੰਨਾ ਮਾਡਲ ਬਣਿਆ।
ਤੁਸੀਂ ਇਹ ਦੇਖ ਲਓ ਕਿੰਨਾ ਕੁ ਸ਼ਹਿਰ ਬਣ ਗਿਆ ਇਹ।
ਨਾਲੇ ਜਦੋਂ ਪਹਿਲਾਂ ਗਏ ਸੀ, ਪਹਿਲਾਂ ਉਹਨਾਂ ਨੇ ਮੰਗ ਇਹੀ ਕੀਤੀ ਸੀ, ਪਹਿਲਾਂ ਇੱਥੋਂ ਪਿਪਲੀ ਸਾਹਿਬ ਤੋਂ ਬਣਾਇਆ ਜਾਊਗਾ।
ਗਏ ਸੀ ਨਾ ਇਹ ਗੱਲ, ਅਸੀਂ ਉੱਥੇ ਜਾ ਕੇ ਵੀਰ ਪਿੰਡ ਜਾ ਕੇ ਕਹਿ ਕੇ ਆਏ ਸੀ।
ਹਾਂ, ਪਹਿਲਾਂ ਪਿਪਲੀ ਸਾਹਿਬ ਦਾ ਛੱਪੜ ਸਾਫ਼ ਕੀਤਾ ਜਾਊਗਾ, ਫਿਰ ਹੋਰ ਛੱਪੜਾਂ ਦੀ ਵਾਰੀ ਆਊਗੀ, ਹੈ ਨਾ।
ਇਹ ਵੀ ਨਾਲ ਸੀ ਭੈਣ ਜੀ ਜਰ ਗਏ ਉੱਥੇ ਵੀਰ ਪਿੰਡ
ਹਾਂਜੀ, ਮੈਂ ਨਾਲ ਸੀ। ਅਸੀਂ ਉਹਨਾਂ ਦਾ ਸਤਿਕਾਰਯੋਗ ਅਸੀਂ
ਤਿੰਨ ਸਾਲ ਪਹਿਲਾਂ।
ਆ ਫੜੋ।
ਨਿਸ਼ਾਨੀ ਵੀ ਦੇ ਕੇ ਆਏ, ਨਾਲੇ ਉਹਨਾਂ ਦਾ ਮਾਨ ਸਨਮਾਨ ਵੀ ਕੀਤਾ। ਅਸੀਂ ਕਿਹਾ ਅਸੀਂ ਲੜਨਾ ਨਹੀਂ ਹੈਗਾ, ਵੀ ਸਾਡਾ ਹੱਲ ਕਰੋ।
ਬੀਬੀ ਜੀ ਨੂੰ ਆਪ ਮਿਲ ਕੇ ਆਏ?
ਹਾਂਜੀ ਹਾਂਜੀ।
ਹਾਂਜੀ, ਆਪ ਮਿਲ ਕੇ ਮੈਂ ਸਰੋਪਾ ਦਿੱਤਾ ਉਹਨਾਂ ਨੂੰ, ਫੋਟੋ ਵੀ ਲੈ ਕੇ ਗਏ, ਨਿਸ਼ਾਨੀ ਲੈ ਕੇ ਗਏ।
ਤਿੰਨ ਸਾਲ ਪਹਿਲਾਂ ਗਏ ਸੀ।
ਮੈਡਮ ਨੂੰ ਇਹ ਹੀ ਆ ਵੀ ਸਾਡਾ ਇਹ ਹੱਲ ਕੀਤਾ ਜਾਵੇ, ਹੈ ਨਾ।
ਨਹੀਂ ਕਰਦਾ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਬਿਲਗੇ ਦੀ ਸੰਗ ਸਾਰੀ ਇਕੱਠੀ ਹੋਈ ਆ ਤੇ ਜਿਹਨੂੰ ਆਪਾਂ ਨਗਰ ਪੰਚਾਇਤ ਕਹਿ ਦਿੰਦੇ ਆ, ਪਰ ਆਪਾਂ ਨਹੀਂ ਮੰਨਦੇ ਨਗਰ ਪੰਚਾਇਤ ਬਣੀ ਤੋਂ ਬਾਅਦ ਸਾਨੂੰ ਸਹੂਲਤਾਂ ਮਿਲੀਆਂ ਹੋਣ। ਤਾਂ ਇਹ ਮਸਲਾ ਸਿਰਫ ਇੱਕ ਚੀਜ਼ ਨਹੀਂ ਹੈਗਾ, ਕਿਉਂਕਿ ਕੂੜੇ ਕਰਕਟ ਤੋਂ ਲੈ ਕੇ ਪਾਣੀ, ਛੱਪੜਾਂ ਦੇ ਪਾਣੀ ਤੱਕ ਮਸਲਾ ਆ। ਅੱਜ ਤੁਸੀਂ ਲਾਈਵ ਦੇਖ ਸਕਦੇ ਆ ਵੀ ਬਰਸਾਤ ਦਾ ਪਹਿਲਾ ਮੀਂਹ ਲਗਾਤਾਰ ਪਿਆ ਆ ਤੇ ਉਹਦੇ ਨਾਲ ਹੀ ਘਰਾਂ ਵਿੱਚ ਪਾਣੀ ਜਾ ਵੜਿਆ। ਤਾਂ ਇਸ ਛੱਪੜ ਦੇ ਹੱਲ ਵਾਸਤੇ ਅਸੀਂ ਤਕਰੀਬਨ ਢਾਈ ਕੁ ਸਾਲ ਪਹਿਲਾਂ ਸੱਠ ਸੱਤਰ ਜਾਣੇ ਵਿੱਚੇ ਬੀਬੀਆਂ ਤੇ ਭਾਜੀ ਸਾਡੇ ਬਜ਼ੁਰਗ ਸਾਰੇ ਇਕੱਠੇ ਹੋ ਕੇ ਐਮ ਐਲ ਏ ਕੋਲੇ ਉਹਨਾਂ ਦੇ ਪਿੰਡ ਅਸੀਂ ਗਏ ਸੀਗੇ, ਵੀਰ ਪਿੰਡ, ਔਰ ਉਹਨਾਂ ਨੇ ਸਾਨੂੰ ਉਦੋਂ ਇਹ ਕਿਹਾ ਸੀ ਵੀ ਅਸੀਂ ਗੁਰੂ ਅਰਜਨ ਦੇਵ ਜੀ ਦੇ ਵਿਆਹ ਪੁਰਬ ਤੱਕ ਅਸੀਂ ਸਾਰਾ ਛੱਪੜ ਦਾ ਹੱਲ ਕਰ ਦਾਂਗੇ। ਔਰ ਉਹਨਾਂ ਨੇ ਫੋਟੋ ਵੀ ਚੱਕੀ ਸੀ, ਹੱਥ ਵਿੱਚ ਆ ਕੇ ਕਸਮ ਖਾਧੀ ਸੀ। ਪਰ ਅਸੀਂ ਇਹ ਗੱਲ ਕਹੀ ਸੀ ਵੀ ਛੱਪੜ ਦਾ ਹੱਲ ਜੇ ਤੁਹਾਤੋਂ ਨਹੀਂ ਹੁੰਦਾ, ਅਸੀਂ ਆਪਣੇ ਪੈਸਿਆਂ ਨਾਲ ਕਰਾ ਲੈਣੇ, ਪਰ ਸਾਨੂੰ ਇਹਦੀ ਮਨਜ਼ੂਰੀ ਦੇ ਦਿਓ ਬਈ ਇੱਥੋਂ ਛੱਪੜ ਚੱਕ ਕੇ ਅਸੀਂ ਹੋਰ ਜਗ੍ਹਾ ਲੈ ਜਾਂਗੇ, ਉਹ ਸਾਨੂੰ ਜਗ੍ਹਾ ਦੇ ਦਿਓ, ਇਹਨੂੰ ਅਸੀਂ ਆਪੇ ਹੀ ਪੂਰ ਲਾਂਗੇ ਆਪਣੇ ਪੈਸਿਆਂ ਨਾਲ। ਉਹਨੇ ਸਾਨੂੰ ਇਹ ਗੱਲ ਕਹੀ ਸੀ ਵੀ ਸਾਡੀ ਜਿਹੜੀ ਟੀ ਪੀ ਟੀ ਬਣ ਰਹੀ ਆ, ਉਹਦੇ ਵਿੱਚ ਅਸੀਂ ਪਾਣੀ ਇਹਦਾ ਪਾਉਣਾ ਆ, ਤੁਸੀਂ ਪੈਸੇ ਨਾ ਖਰਚੋ, ਅਸੀਂ ਮੇਲੇ ਤੱਕ ਆਉਂਦੇ ਆਉਂਦੇ ਸਾਰਾ ਹੱਲ ਇਹ ਕਰ ਦੇਣਾ। ਤੇ ਅੱਜ ਦੇਖ ਲਓ ਢਾਈ ਸਾਲ ਹੋ ਗਏ ਆ, ਉਹ ਛੱਪੜ ਦਾ ਛੱਪੜ ਉੱਥੇ ਹੀ ਖੜ੍ਹਾ ਆ। ਤੇ ਇਸ ਟਾਈਮ ਤੁਸੀਂ ਲਾਈਵ ਪਾਣੀ ਦੇ ਸਕਦੇ ਆ, ਪਰਿਵਾਰਾਂ ਦੇ ਘਰਾਂ ਵਿੱਚ ਪਾਣੀ ਗਿਆ, ਵਿੱਚ ਸੱਪ ਸਪੋਲੀਏ ਬਹੁਤ ਫਿਰਦੇ ਆ। ਔਰ ਇਸੇ ਹੀ ਆਪਣੇ ਗੁਰੂ ਅਰਜਨ ਦੇਵ ਜੀ ਦੇ ਵਿਆਹ ਪੁਰਬ ਦੇ ਸੰਬੰਧ ਵਿੱਚ ਆਹ ਮਹੀਨਾ ਇੱਕ ਪਹਿਲਾਂ, ਤਕਰੀਬਨ ਵੀਹ ਕੇ ਵੀਹ ਪੱਚੀ ਦਿਨ ਪਹਿਲਾਂ ਪੱਤੀ ਭੱਟੀ ਦੀਆਂ ਬੀਬੀਆਂ ਸਾਰੀਆਂ ਇਕੱਠੀਆਂ ਹੋ ਕੇ ਗਈਆਂ ਸੀਗੀਆਂ ਪ੍ਰਧਾਨ ਸਾਹਿਬ ਕੋਲੇ, ਔਰ ਉਹਨਾਂ ਨੇ ਇਹ ਜਵਾਬ ਦਿੱਤਾ ਵੀ ਤੁਹਾਡਾ ਕੋਈ ਨਾ ਕੋਈ ਵਿਆਹ ਪੁਰਬ ਚੱਲਦਾ ਰਹਿੰਦਾ, ਅਸੀਂ ਕੀ ਕਰੀਏ। ਗੁਰੂ ਅਰਜਨ ਜੀ ਦੇ ਵਿਆਹ ਪੁਰਬ ਨੂੰ ਉਹਨਾਂ ਨੇ ਕੋਈ ਨਾ ਕੋਈ ਵਿਆਹ ਪੁਰਬ ਕਿਹਾ। ਇਹ ਬਹੁਤ ਮੰਦਭਾਗੀ ਗੱਲ ਆ, ਇਹਨੂੰ ਅਸੀਂ ਬਰਦਾਸ਼ਤ ਨਹੀਂ ਕਰਦੇ ਇਸ ਚੀਜ਼ ਨੂੰ, ਕਿਉਂਕਿ ਇੱਕ ਹੀ ਆਪਣਾ ਵੱਡਾ ਪ੍ਰੋਗਰਾਮ ਆ, ਇਹ ਚਰਨ ਛੋਹ ਧਰਤੀ ਗੁਰੂ ਅਰਜਨ ਦੇਵ ਜੀ ਦੀ ਆ, ਉਹਨਾਂ ਨੂੰ ਇਹਨਾਂ ਨੇ ਇੱਦਾਂ ਕਹਿ ਕੇ ਕਿਹਾ ਜਿੱਦਾਂ ਮਤਲਬ। ਤਾਂ ਉਹ ਚੀਜ਼ 'ਤੇ ਅਸੀਂ ਇਹਦਾ ਹੱਲ ਚਾਹੁੰਦੇ ਹਾਂ ਵੀ ਸਾਡਾ ਜੋ ਛੱਪੜਾਂ ਦਾ ਹੱਲ ਜਲਦੀ ਜਲਦੀ ਕੀਤਾ ਜਾਵੇ, ਕਿਉਂਕਿ ਸੰਗਤ ਬਹੁਤ ਪਰੇਸ਼ਾਨ ਆ। ਲੰਘਣ ਦਾ ਰਸਤਾ ਗੁਰਦੁਆਰਾ ਪਿੱਪਲੀ ਸਾਹਿਬ ਤੋਂ ਲੈ ਕੇ ਗੁਰੂ ਅਰਜਨ ਦੇਵ ਜੀ ਦੇ ਸਥਾਨ ਤੱਕ ਇਹੀ ਮੇਨ ਇੱਕ ਰਸਤਾ ਆ। ਬਾਹਰਲੀ ਸੰਗਤ ਆਉਂਦੀ ਆ, ਆਪਾਂ ਉਹਨਾਂ ਨੂੰ ਕੀ ਮੂੰਹ ਦਿਖਾਈਏ, ਪਿੰਡ ਬਿਲਗਾ ਉਹਨਾਂ ਨੂੰ ਕੀ ਮੂੰਹ ਦਿਖਾ ਸਕਦਾ ਵੀ ਇੱਕ ਚਰਨ ਛੋਹ ਧਰਤੀ ਗੁਰੂ ਅਰਜਨ ਦੇਵ ਜੀ ਦੀ ਵੀ ਹਾਲ ਦੇਖੋ ਆ ਕੇ ਕੀ ਹੋਇਆ। ਇਸ ਕਰਕੇ ਪ੍ਰਸ਼ਾਸਨ ਅੱਗੇ ਬੇਨਤੀ ਆ ਵੀ ਵੱਧ ਤੋਂ ਵੱਧ ਆ ਕੇ ਇੱਥੇ ਸਾਰੇ ਦੇਖਣ ਅਫਸਰ ਔਰ ਇਹਦਾ ਹੱਲ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਜਦੋਂ ਤੁਸੀਂ ਪੱਤੀ ਭੱਟੀ ਮਹੱਲੇ ਵਾਲੇ ਅੱਜ ਸਾਰੇ ਇਕੱਠੇ ਹੋਏ ਆ, ਇਹ ਕਿਸ ਸੰਬੰਧ ਵਿੱਚ ਇਕੱਠੇ ਹੋਏ ਆ, ਜਰਾ ਦੱਸੋ ਜਰਾ।
ਆ ਸਾਰੇ ਮਹੱਲੇ ਨੂੰ ਵੀ, ਤੁਸੀਂ ਵੀ ਵਿੱਚ ਹਾਜ਼ਰ ਆ ਪੱਤਰਕਾਰ ਸਾਰੇ, ਆਪ ਆਪਾਂ ਨੂੰ ਪਤਾ ਹੀ ਆ ਪੱਟੀ ਕੇ ਪਾਸੇ ਜੋ ਪਿਪਲੀ ਸਾਹਿਬ ਗੁਰਦੁਆਰੇ ਤੋਂ ਲੈ ਕੇ ਦਰਵਾਜ਼ੇ ਤੱਕ ਛੱਪੜ ਦਾ ਪਾਣੀ ਛੱਪੜ ਚੋਂ ਨਿਕਲ ਕੇ ਰਸਤੇ 'ਚ ਦੋ ਦੋ ਫੁੱਟ ਖੜਾ। ਇਹੀ ਇੱਕ ਮੇਨ ਰਸਤਾ ਆ ਜਿੱਥੋਂ ਹਰ ਇੱਕ ਬੰਦੇ ਨੇ ਲੰਘਣਾ ਆ, ਘਰ ਨੂੰ ਆਉਣਾ, ਘਰੋਂ ਬਾਹਰ ਜਾਣਾ। ਖਾਸ ਕਰਕੇ ਇਹਦੇ ਵਿੱਚ ਬੀਬੀਆਂ ਨੂੰ ਜ਼ਿਆਦਾ ਪ੍ਰੋਬਲਮ ਆ। ਬੰਦਾ ਤਾਂ ਕੱਪੜਾ ਟੰਗ ਕੇ ਵੀ ਲੰਘ ਜਾਊ, ਬੀਬੀਆਂ ਕੀ ਕਰਨਗੀਆਂ? ਹਰ ਬੰਦਾ ਇੱਜ਼ਤਦਾਰ ਆ, ਪਰ ਇਹਦੀ ਵੱਲ ਇੱਕ ਵਾਰੀ ਨਹੀਂ, ਦੋ ਸਾਲ ਪਹਿਲਾਂ ਵੀ ਅਸੀਂ ਈਓ ਨੂੰ ਜਾ ਕੇ ਮਿਲੇ ਸੀ, ਉਹਦੇ ਨਾਲ ਗੱਲ ਕੀਤੀ ਸੀ ਤੇ ਉਦੋਂ ਵੀ ਇਹੀ ਸਮੱਸਿਆ ਰੱਖੀ ਸੀਗੀ ਵੀ ਘੱਟ ਤੋਂ ਘੱਟ ਰਸਤਾ ਤਾਂ ਚਾਲੂ ਰਹੇ। ਛੱਪੜਾਂ ਦਾ ਕੋਈ ਹੱਲ ਨਹੀਂ ਸਰਕਾਰਾਂ ਕੋਲ ਜਾਂ ਪ੍ਰਸ਼ਾਸਨ ਕੋਲ, ਪਰ ਰਸਤਿਆਂ ਦਾ ਹੱਲ ਤਾਂ ਹੋਣਾ ਚਾਹੀਦਾ ਜਿੱਥੋਂ ਦੀ ਲੋਕਾਂ ਨੂੰ ਆਉਣਾ ਜਾਣਾ। ਇਦੋਂ ਤਾਂ ਇਹ ਪਿੰਡ ਚੰਗਾ ਸੀ ਬਿਲਗਾ, ਇਹ ਸ਼ਹਿਰ ਬਣਾਉਣ ਨਾਲ ਦੀ ਕੀ ਐਡੀ ਨੌਬਤ ਆਈ ਸੀ ਜੇ ਇਹੋ ਜਿਹੇ ਨਰਕ ਦੇ ਵਿੱਚ ਦੀ ਲੋਕਾਂ ਨੇ ਜ਼ਿੰਦਗੀ ਕੱਟਣੀ ਆ। ਇਹੀ ਸਾਡੀ ਵੱਡੀ ਸਮੱਸਿਆ ਆ ਵੀ ਇੱਥੋਂ ਦੀ ਸਾਨੂੰ ਜਾਣਾ ਆਉਣਾ ਇੰਨਾ ਅਸੀਂ ਮੁਸ਼ਕਲ 'ਚ ਆ, ਤੁਸੀਂ ਦੇਖ ਲਓ, ਇੱਧਰ ਨੂੰ ਸੱਜੇ ਨਿਗਾਹ ਮਾਰ ਲਓ, ਖੱਬੇ ਨਿਗਾਹ ਮਾਰ ਲਓ, ਦੋ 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 ਫੁੱਟ ਪਾਣੀ ਖੜਾ ਆ। ਘੱਟ ਤੋਂ ਘੱਟ ਇੱਕ ਫਰਲਾਂਗ ਦੇ ਵਿੱਚ ਪਾਣੀ ਖੜਾ ਆ। ਜੇ ਕਿਤੇ ਥੋੜਾ ਬਹੁਤਾ ਟੋਟਾ ਹੋਵੇ, ਉਹਦੇ ਨਾਲ ਬੰਦਾ ਔਖਾ ਸੌਖਾ ਸਾਰ ਲਊਗਾ। ਤੇ ਹੁਣ ਦੱਸੋ, ਸਾਡਾ ਘਰ ਨੂੰ ਆਉਣਾ ਜਾਂ ਬਾਹਰ ਨੂੰ ਜਾਣਾ ਸੌਖਾ ਜਾਂ ਅਸੀਂ ਔਖੇ ਆ?
ਸਿੰਘ ਜੀ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ, ਜਿਹੜੇ ਛੱਪੜਾਂ ਦਾ ਪਾਣੀ ਜਿਹੜਾ ਘਰਾਂ ਦੇ ਵਿੱਚ ਜਾ ਵੜਿਆ, ਉਹ ਦੇਖਿਆ ਗਿਆ ਕਿ ਕਈ ਜਗ੍ਹਾ ਦੇ ਉੱਤੇ ਸੱਪ ਨਗੋਲੇ ਬਹੁਤ ਜ਼ਿਆਦਾ ਫਿਰਦੇ ਪਏ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਭਾਜੀ, ਇਹਦੇ ਬਾਰੇ ਕੀ ਕਹਿਣਾ, ਅਸੀਂ ਉਹਨਾਂ ਨਾਲ ਪ੍ਰਸ਼ਾਸਨ ਨਾਲ ਗੱਲ ਕੀਤੀ ਸੀਗੀ, ਪ੍ਰਧਾਨ ਸਾਹਿਬ ਨਾਲ, ਜੱਖੂ ਉਹਨਾਂ ਨਾਲ ਗੱਲ ਕੀਤੀ ਸੀ ਤੇ ਆ ਹੁਣ ਵੀ ਫੋਨ ਤੇ ਗੱਲ ਹੋਈ ਆ, ਕਹਿੰਦੇ ਅਸੀਂ ਬਾਹਰ ਆ। ਤੇ ਪਹਿਲਾਂ ਸਾਨੂੰ ਫੋਨ ਤੇ ਕਹਿੰਦੇ ਸੀ ਵੀ ਗਿਆਰਾਂ ਵਜੇ ਉੱਥੇ ਆ ਜਿਓ। ਟੋਨੀ ਭਾਜੀ ਨੇ
ਗਿਆਰਾਂ ਵਜੇ ਕਿੱਥੇ ਆ ਜਾਓ? ਕਹਿੰਦੇ ਨਗਰ ਪੰਚਾਇਤ।
ਕਿਹੜੀ ਜਗ੍ਹਾ ਤੇ ਜਾਣਾ?
ਨਗਰ ਪੰਚਾਇਤ ਆ ਜਿਓ ਗਿਆਰਾਂ ਵਜੇ। ਤੇ ਟੋਨੀ ਭਾਜੀ ਨੇ ਇੱਕ ਦਿਨ ਉੱਥੇ ਮੀਟਿੰਗ ਸੀਗੀ ਤੇ ਇਹਨਾਂ ਨੇ ਕਿਹਾ ਸੀਗਾ ਕਿ ਭੱਟੀ ਕੇ ਪਾਸੇ ਦਾ ਛੱਪੜ ਦਾ ਆਪਾਂ ਹੱਲ ਕਰੀਏ, ਪਰ ਉਹ ਪ੍ਰਧਾਨ ਸਾਹਿਬ ਉਹਨੇ ਕਹਿੰਦੇ ਕਹਿੰਦੇ ਉਹਦਾ ਕੋਈ ਹੱਲ ਨਹੀਂ ਹਜੇ ਹੈਗਾ। ਉੱਥੇ ਸਾਡਾ ਮਿੱਤਰ ਬੈਠਾ ਸੀ, ਉਹਨੇ ਇਹ ਗੱਲ ਕਹੀ, ਕਹਿੰਦਾ ਆਪਾਂ ਭੱਟੀ ਕੇ ਪਾਸੇ ਵਾਲਿਆਂ ਨਾਲ ਗੱਲ ਕਰ ਲੈਂਦੇ ਹਾਂ ਵੀ ਹੋ ਸਕਦਾ ਉਹਨਾਂ ਕੋਲ ਕੋਈ ਹੱਲ ਹੋਵੇ। ਇਹਦੇ ਕੋਈ ਗਾਰਾ ਨਹੀਂ ਦਿੱਤਾ ਗੁਰਨਾਮ ਸਿੰਘ ਨੇ।
ਇਹ ਬਾੜ ਕਿਹਦਾ ਕਿਹਦਾ ਪੈਂਦਾ ਆ ਇਹ?
ਇਹ ਬਾੜ ਪੈਂਦਾ ਬਲਵੀਰ ਕੌਰ ਤੇ ਗੁਰਨਾਮ ਸਿੰਘ ਜੱਖੂ।
ਕਿੰਨੇ ਕਿੰਨੇ ਨੰਬਰ ਵਾਰਡ ਪੈਂਦੇ ਕਿੰਨੇ ਕਿੰਨੇ?
ਤੇ ਤੁਸੀਂ ਬਲਵੀਰ ਕੌਰ ਦੇ ਨਾਲ ਬਲਵੀਰ ਕੌਰ ਦੇ ਨਾਲ ਤੁਸੀਂ ਸੰਪਰਕ ਕੀਤਾ ਇਸ ਸੰਬੰਧ ਵਿੱਚ?
ਇੱਕ ਨੰਬਰ ਤੇ ਦੋ ਨੰਬਰ। ਹਾਂਜੀ, ਉਹ ਆਏ ਸੀਗੇ ਇੱਥੇ, ਆ ਕੇ ਦੇਖ ਕੇ ਗਿਆ ਫੋਨ ਤੇ, ਮੀਂਹ ਹਟੇ ਤੇ ਕਹਿੰਦੇ ਹੱਲ ਹੋਊਗਾ, ਹੁਣ ਕੋਈ ਹੱਲ ਨਹੀਂ ਇਹਦਾ ਹੈਗਾ। ਘਰਾਂ 'ਚ ਪਾਣੀ ਖੜਾ, ਤੁਸੀਂ ਆਪ ਵੀਡੀਓ ਬਣਾ ਕੇ ਦੇਖ ਲਓ, ਅੰਦਰ ਸੱਪ ਫਿਰਨ ਡਏ ਆ। ਅੱਜ ਆ ਦੋ ਘਰ ਆ ਜਿਨ੍ਹਾਂ ਨੇ ਰੋਟੀ ਤੱਕ ਨਹੀਂ ਖਾਧੀ ਹਜੇ।
ਤੁਸੀਂ ਬਲਬੀਰ ਕੌਰ ਨੂੰ ਹੁਣ ਪ- ਸੱਦਿਆ ਵੀ ਬੰਦੇ ਇਕੱਠੇ ਹੋਏ ਆਓ।
ਸੱਦਿਆ ਸੀਗਾ, ਹੁਣ ਸੱਦਿਆ ਸੀ, ਹੁਣ ਕਹਿੰਦੇ ਅਸੀਂ ਬਾਹਰ ਚਲੇ ਗਏ ਪਿੰਡੋਂ, ਇੱਥੋਂ ਗਏ ਹਜੇ। ਹੁਣ ਗੁਰਨਾਮ ਸਿੰਘ ਨੂੰ ਫੋਨ ਕੀਤਾ, ਉਹ ਵੀ ਕਹਿੰਦੇ ਕਹਿੰਦੇ ਜੀ ਅਸੀਂ ਪਿੰਡੋਂ ਬਾਹਰ ਆ ਅੱਜ।
ਤੇ ਮੇਨ ਗੁਰਦੁਆਰੇ ਦਾ ਵੀ ਰਸਤਾ ਪਿਪਲੀ ਸਾਹਿਬ ਨੂੰ ਜਾਂਦੇ ਸੰਗਤ ਦਾ।
ਗੁਰਦੁਆਰੇ ਤੋਂ ਗੁਰਦੁਆਰੇ ਤੱਕ ਦਾ ਰਸਤਾ ਇਹੀ ਆ ਮੇਨ ਭੱਟੀ ਕੇ ਪਾਸੇ ਦਾ।
ਤੁਹਾਡਾ ਕਹਿਣ ਦਾ ਮਤਲਬ ਆਮ ਆਦਮੀ ਪਾਰਟੀ ਦੇ ਜਿਹੜੇ ਇਹ ਨੁਮਾਇੰਦੇ ਆ, ਉਹ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਆ।
ਹਾਂਜੀ, ਆ ਤੁਹਾਡੇ ਸਾਹਮਣੇ ਹੀ ਆ, ਮੂੰਹ ਬੋਲਦੀ ਤਸਵੀਰ ਆ ਆਮ ਆਦਮੀ ਦੇ ਵਿਕਾਸ ਦੀ।
ਮੇਲੇ ਦੇ ਵਿੱਚ ਵੀ ਇੱਥੇ ਪਾਣੀ ਖੜਾ।
ਮੇਲੇ ਦੇ ਵਿੱਚ ਵੀ ਪਾਣੀ ਖੜਾ ਸੀ। ਜਦੋਂ ਬੀਬੀਆਂ ਉੱਥੇ ਗਈਆਂ ਗੁਰਨਾਮ ਸਿੰਘ ਦੇ ਕੋਲ, ਪ੍ਰਧਾਨ ਕੋਲ, ਤੇ ਉਹਨਾਂ ਨੇ ਕਿਹਾ ਕਦੇ ਕਹਿੰਦੇ ਕਿਸੇ ਦਾ ਵਿਆਹ ਪੁਰਬ ਆ ਜਾਂਦਾ, ਕਦੇ ਕਿਸੇ ਦਾ ਜਨਮ ਦਿਨ ਆ ਜਾਂਦਾ, ਇਹ ਜਿਹੜੇ ਸੇਵਾਦਾਰ ਆ ਉਹ ਹੱਲ ਕਰਨ। ਉਹ ਹੱਲ ਕਰ ਸਕਦੇ ਆ ਜੇ ਕੋਈ ਪਾਸੇ ਤੇ ਘਾਹ ਆ ਜਾਂ ਪਾਣੀ, ਪਾਣੀ ਦਾ ਹੱਲ ਕੀ ਕਰਨ? ਛੱਪੜ ਦਾ ਹੱਲ ਤਾਂ ਉਹੀ ਕਰਨਗੇ ਜਿਹਨਾਂ ਜਿਨ੍ਹਾਂ ਨੂੰ ਪੰਚਾਇਤ ਕੁਰਸੀ ਤੇ ਬਿਠਾ ਲਿਆ ਆ ਪ੍ਰਧਾਨਗੀ ਤੇ। ਜੇ ਨਹੀਂ ਹੁੰਦਾ ਸਾਡੇ ਪਾਸੇ ਦਾ, ਜੇ ਹੱਲ ਨਹੀਂ ਹੁੰਦਾ ਸਾਨੂੰ ਲਿਖ ਕੇ ਦੇ ਦੇਣ, ਅਸੀਂ ਖੁਦ ਹੱਲ ਕਰ ਲੈਂਦੇ ਹਾਂ।
ਪਰ ਉਹਨਾਂ ਨੇ ਆਮ ਆਦਮੀ ਪਾਰਟੀ ਨੇ ਦਾਅਵਾ ਕੀਤਾ ਕਿ ਬਿਲਗਾ ਵਿਕਾਸ ਮਾਡਲ ਆ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਆਮ ਆਦਮੀ ਵਾਕਈ ਵੀ ਇਹਨੂੰ ਵਿਕਾਸ ਦਾ ਮਾਡਲ ਬਣਾਇਆ ਆ?
ਆਹ ਵਿਕਾਸ ਦੀਆਂ ਤਸਵੀਰਾਂ ਹੀ ਆ ਜੀ, ਵਿਕਾਸ ਆ ਸਾਰੇ ਪਾਸਿਆਂ ਦੇ। ਅੱਜ ਸਵੇਰ ਦਾ ਤੁਸੀਂ ਵੀਡੀਓ ਦੇਖ ਰਹੇ ਹੋ, ਕਈਆਂ ਵੀਰਾਂ ਨੇ ਪਾਈ ਹੋਈ ਆ ਵੀਡੀਓ, ਸਾਰੇ ਪਾਸੇ ਆਹੀ ਹਾਲ ਆ।
ਕਹਿੰਦੇ ਤਰਸੇਮ ਸਿੰਘ ਦੇ ਅੰਦਰ ਘਰ ਦੇ ਅੰਦਰ ਸੱਪ ਵੀ ਜਾ ਵੜਿਆ ਸੀਗਾ ਸਵੇਰੇ।
ਸੱਪ ਇੱਕ ਨਹੀਂ ਭਾਜੀ, ਪਤਾ ਨਹੀਂ ਕਿੰਨੇ ਹੋਣੇ ਆ। ਇੱਕ ਦੀ ਤਾਂ ਵੀਡੀਓ ਬਣੀ ਹੋਈ ਆ। ਇੱਧਰ ਆ ਪਿਛਲੇ ਪਾਸੇ ਘਰ ਆ ਤੁਹਾਡੇ, ਤਾਂ ਉਹ ਦੇਖੋ ਤੁਸੀਂ ਉੱਥੇ ਪਾਣੀ ਗੋਡੇ ਗੋਡੇ ਪਾਣੀ ਖੜਾ ਅੰਦਰ।
ਇੱਥੋਂ ਇੱਧਰ ਝੋਨਾ ਲਾ ਲਿਆ ਕਰਾਂਗੇ ਆਰਾਮ ਨਾਲ, ਵਧੀਆ ਰਾਹ 'ਚ।